ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਕਿਆ ਹਾਲ ਚਾਲ ਹੈ ਦੋਸਤੋ? ਠੀਕ ਠਾਕ ਜੇ? ਕੀ ਕਰਦੀ ਆ ਛਿੰਦੋ? ਬਾਹਰ ਆ ਜਾ ਛਿੰਦੋ, ਕਿੱਥੇ ਆ? ਕਰ ਕਿੱਥੇ ਛਿੰਦੋ ਮੰਨਦੀ ਆ। ਆਪਾਂ ਪਹੁੰਚ ਗਏ ਜੀ ਕਣਕ ਵਢਾਉਣ ਦੇ ਲਈ ਖੇਤਾਂ 'ਚ। ਬਾਬਾ ਜੀ ਦੀ ਕਿਰਪਾ ਦੇ ਨਾਲ ਪਹਿਲੇ ਖੇਤ ਦੀ ਜਿਹੜੀ ਵਾਢੀ ਆ ਉਹ ਆਪਾਂ ਕਰ ਲਈ ਆ, ਤੇ ਫਿਰ ਕਰ ਕੁਰ ਕੇ ਕੰਮ ਐਨ ਨਿਬੇੜ ਕੇ ਤੇ ਆਪਾਂ ਨਹਾ ਧੋ ਕੇ ਤੇ ਪੱਗ ਬੰਨ੍ਹ ਕੇ ਤੇ ਆਪਾਂ ਨਿਕਲ ਪਏ ਆ ਸ਼ਹਿਰ ਨੂੰ। ਸ਼ਹਿਰ ਜਾਂਦੇ ਜਾਂਦੇ ਆਪਾਂ ਫਿਰ ਘਰ ਵਾਲੀ ਨਾਲ ਕੀਤੀਆਂ ਗੱਲਾਂ। ਮੈਂ ਕਿਹਾ, ਛਿੰਦੋ, ਅੱਜ ਆ ਕੇ ਆਪਾਂ ਦਾਣੇ ਪਾਣੇ ਆ ਡਰੰਮ 'ਚ, ਮੈਂ ਸੁੱਕ ਜਾਣੇ ਆ, ਤੇ ਮੈਂ ਜਿਹੜੇ ਸ਼ਹਿਰ ਕੰਮ ਕਰਨ ਵਾਲੇ ਉਹ ਕਰ ਲੂੰਗਾ, ਤੂੰ ਐਨ ਕੰਮ ਕੁੰਮ ਨਿਬੇੜ ਕੇ ਆਪਾਂ ਘਰੇ ਪਹੁੰਚ ਜਾਣਾ। ਲਓ ਜੀ, ਪਹੁੰਚ ਗਏ ਆਪਾਂ ਗੁਰੂ ਘਰੇ, ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ, ਪਾਤਸ਼ਾਹੀ ਛੇਵੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਅਕਾਲ ਤਖਤ ਦੇ ਬਾਨੀ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਰਪਾ ਕਰਨ ਸਾਰੇ ਜਗਤ ਤੇ। ਉਸ ਤੋਂ ਬਾਅਦ ਸੇਵਾਦਾਰ ਲੱਗੇ ਹੋਏ ਸੀਗੇ ਗੱਡੀ 'ਚੋਂ ਬਾਲਣ ਲਾਹੁਣ ਲਈ। ਸਾਡਾ ਪਿਆਰਾ ਵੀਰ ਗੁਰਮੁਖ ਸਿੰਘ, ਗੁਰਮੁਖ ਸਿੰਘ ਜੀ, ਇੱਧਰ ਦੇਖੋ, ਤੁਹਾਡੇ ਮਿੱਤਰ ਤੁਹਾਨੂੰ ਬੁਲਾ ਰਹੇ ਨੇ। ਕੰਮ ਚੱਕ ਕੇ ਰੱਖਣਾ ਪੂਰਾ, ਐਂ ਦੇ ਚੱਕ ਦਿਓ, ਚੱਕ ਦਿਓ। ਉਹ ਜਥੇਦਾਰ ਓਂਕਾਰ ਸਿੰਘ ਜੀ ਹੁਣੀ ਵੀ ਖੜ੍ਹੇ ਆ। ਲਓ ਵੀ ਪਹੁੰਚ ਗਏ ਆਪਾਂ ਪੰਮੇ ਭਰਾ ਕੋਲ, ਆਪਣਾ ਭਰਾ ਵਾ, ਮੁਕੰਦਪੁਰ ਰੋਡ ਤੇ ਦੁਕਾਨ ਆ ਬਾਈ ਉਹਨਾਂ ਦੀ ਬੈਗਾਂ ਦੀ। ਜੇ ਕਿਸੇ ਨੂੰ ਬੈਗ ਚਾਹੀਦੇ ਹੋਣ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਲਓ ਵੀ ਕੁੜੀ ਦੀ ਐਡਮਿਸ਼ਨ ਕਰਾਉਣ ਦੇ ਲਈ ਪਹੁੰਚ ਗਏ SN college ਬੰਗਿਆਂ, ਤੇ ਬੰਗਿਆਂ ਤੋਂ ਐਡਮਿਸ਼ਨ ਕਰਾ ਕੇ ਪ੍ਰਿੰਸੀਪਲ ਸਾਹਿਬ ਨਾਲ ਕਰਕੇ ਗੱਲਬਾਤ ਤੇ ਆਪਾਂ ਪਹੁੰਚ ਗਏ ਆਪਣੇ ਦਫ਼ਤਰ। ਆ ਕੇ ਖਾਧੇ ਕੜ੍ਹੀ ਚੌਲ ਮਿੱਤਰੋ, ਆਏ ਹਾਏ ਹਾਏ, ਕੈਸੀ ਕੜ੍ਹੀ ਬਣਾਈ ਸੀ ਚਾਚੀ ਨੇ, ਨਜ਼ਾਰੇ ਬੱਝ ਗਏ ਵੀ ਮਿੱਤਰੋ ਅੱਜ ਤਾਂ। ਤੇ ਮਿੱਤਰ ਆਪਣੇ ਆ ਗਏ ਇੱਧਰ, ਕਹਿੰਦੇ, ਹਾਂਜੀ ਦੋਸਤੋ, ਕੀ ਕਰ ਰਹੇ ਗੁਰਪ੍ਰੀਤ ਹੁਣੀ? ਦੋਸਤੋ, ਇੱਧਰ ਆਪਣਾ ਇਹ ਪਾਣੀ ਵਾਲਾ ਫਿਲਟਰ ਥੱਲੇ ਲਿਆਂਦਾ। ਆਈਸਕ੍ਰੀਮ ਪਾਰਲਰ ਆ ਸਾਡਾ ਗੜ੍ਹਸ਼ੰਕਰ ਤੋਂ ਬੰਗਿਆਂ ਸਿੱਧ ਮੰਦਰ ਦੇ ਕੋਲ। ਤੁਹਾਨੂੰ ਅਮੂਲ ਦੀ ਆਈਸਕ੍ਰੀਮ ਤੇ ਸ਼ਹਿਰ ਜਾਣ ਲਈ, ਵਿਦੇਸ਼ ਜਾਣ ਲਈ ਸ਼ਹਿਰ ਨਾਲੋਂ ਸਸਤੀਆਂ ਟਿਕਟਾਂ ਤੇ ਪੰਜਾਬੀ ਕਲਾਕਾਰ ਪੰਮਾ ਡੂਮੇਵਾਲ ਸਾਹਿਬ ਦੀ ਬੁਕਿੰਗ ਦਾ ਦਫ਼ਤਰ ਵੀ ਇੱਥੇ ਹੀ ਆ। ਤੇ ਆਹ ਪਹੁੰਚ ਗਏ ਜੀ ਆਪਾਂ ਏਜੰਸੀ 'ਚ ਮੈਡਮ ਨੂੰ ਲੈਣ ਲਈ। ਮੈਡਮ ਸੀਗੀ 10 ਮਿੰਟ ਲੇਟ ਅੱਜ, ਕਹਿੰਦੀ 2 ਮਿੰਟ ਰੁਕ ਲਓ ਬਈ, ਚੱਲਦੇ ਹਾਂ। ਇਹ ਬੰਦੇ ਕੰਮ ਨਹੀਂ ਕਰਦੇ ਸੀ ਤੇ ਇਹਨਾਂ ਦੀ ਚੰਗੀ ਕੁੱਤੇ ਖਾਣੀ ਹੋ ਰਹੀ ਸੀ ਮੈਡਮ ਉਹਨਾਂ ਤੋਂ। ਮੈਡਮ ਜੀ, ਰੋਹਬ ਰੂਬ ਇੱਥੇ ਮਾਰ ਲੈਂਦੇ, ਘਰ ਤਾਂ ਵੱਜਦਾ ਨਹੀਂ ਤੁਹਾਡੇ ਕੋਲੋਂ। ਹਾਂ ਹਾਂ, ਕੋਈ ਨਹੀਂ ਬਗਾਨੇ, ਕੰਮ ਕਰ, ਜੁੱਤੀਆਂ ਨਾ ਖਾ ਲਈਂ ਸਾਲਾ। ਲਓ ਜੀ, ਆਪਾਂ ਚੱਕਿਆ ਮੋਟਰਸਾਈਕਲ ਤੇ ਮੈਡਮ ਨੂੰ ਲਿਆ ਨਾਲ ਤੇ ਆਪਾਂ ਪਹੁੰਚ ਗਏ ਜੀ ਘਰੇ। ਘਰੇ ਪਹੁੰਚ ਕੇ ਤੇ ਕੱਪੜੇ ਕੁੱਪੜੇ ਬਦਲ ਕੇ ਤੇ ਆਪਾਂ ਪਹੁੰਚ ਗਏ ਜੀ ਮੈਦਾਨ ਦੇ ਵਿੱਚ, ਜਿੱਥੇ ਪਈ ਸੀ ਕਣਕ। ਕਣਕ ਚੱਕਣੀ ਸੀ। ਉਹ ਮੈਡਮ ਜੀ, ਕਿੱਦਾਂ ਫਿਰ, ਕਣਕ ਕੁਣਕ ਚੱਕੋਗੇ ਕਿ ਨਹੀਂ? ਘੰਟੇ 2 ਦਾ ਕੰਮ ਆ ਮੈਡਮ ਜੀ, ਠੀਕ ਆ, ਚੱਕ ਦੇਣਾ ਕੰਮ। ਕਹਿੰਦੀ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਹੈਗੀ ਤੇਰੇ ਨਾਲ। ਲਓ ਵੀ ਕਣਕ ਕੁਣਕ ਚੱਕ ਕੇ ਉਸ ਤੋਂ ਬਾਅਦ ਆਪਾਂ ਡਰੰਮ ਕਰਨਾ ਸੀ ਵਿਹਲਾ। ਵਿਹਲਾ ਡਰੰਮ ਕਰਕੇ ਪਹਿਲਾਂ ਬਾਹਰਲੀ ਕਣਕ ਰੱਖੀ ਇੱਥੇ, ਫਿਰ ਡਰੰਮ ਕੀਤਾ ਵਿਹਲਾ। ਡਰੰਮ ਵਿਹਲਾ ਕਰਾ ਕੇ ਮੈਡਮ ਨੇ ਬਣਾਈਆਂ ਰੋਟੀਆਂ ਬੀਬੀ ਦੇ ਨਾਲ। ਬੀਬੀ ਦੇ ਨਾਲ ਰੋਟੀਆਂ ਰੂਟੀਆਂ ਬਣਾ ਕੇ ਤੇ ਆਪਾਂ ਖਾਧੀ ਫਿਰ ਟਮਾਟਰ ਦੀ ਚਟਨੀ ਨਾਲ ਰੋਟੀ। ਮੈਡਮ ਨੂੰ ਵਿਚਾਰੀ ਨੂੰ ਫਿਰ ਬੇਹੀਆਂ ਰੋਟੀਆਂ ਖਾਣੀਆਂ ਪਈਆਂ, ਇਸ ਕਰਕੇ ਥੋੜ੍ਹਾ ਜਿਹਾ ਮੈਡਮ ਕਰਾਈਂਗ ਕੀਤੀ ਮੈਡਮ ਨੇ। ਸਾਰੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। Bye bye.